ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨਗਰ ਕੀਰਤਨ ਵਿਖੇ ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਜੋੜਨ ਦਾ ਮਹਾਨ ਉਪਰਾਲਾ ਕੀਤਾ ਜਾ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ, ਜਿਹੜੀ ਕਿ ਦੁਨੀਆ ਭਰ ਦੇ ਅੰਦਰ ਗੁਰੂ ਸਿਧਾਂਤ ਦਾ ਪ੍ਰਚਾਰ ਕਰਦੀ ਹੈ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਰਦੀ ਹੈ ਤੇ ਗੁਰੂ ਸਾਹਿਬ ਦੇ ਦਿੱਤੇ ਆਸ਼ੇ ਮੁਤਾਬਕ ਮਾਨਵਤਾ ਦੇ ਭਲੇ ਲਈ ਤੇ ਹੋਰ ਵੀ ਜਿਹੜੀਆਂ ਜਿਹੜੇ ਵੱਡੇ ਕਾਰਜ ਨੇ ਉਹ ਕਰਦੀ ਆਈ ਹੈ। ਇਸ ਦਾ ਫਰਜ਼ ਹੈ ਕਿ ਗੁਰੂ ਦੇ ਸਿਧਾਂਤ ਦਾ ਪ੍ਰਚਾਰ ਕਰਨਾ। ਪਿਛਲੇ ਸਮੇਂ ਦੇ ਅੰਦਰ ਗੁਰੂ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਦਿਨ ਦਿਹਾੜੇ, ਸ਼ਤਾਬਦੀਆਂ ਵੱਡੇ ਪੱਧਰ ਤੇ ਮਨਾਈਆਂ ਗਈਆਂ। ਉਹਨਾਂ ਦੇ ਵਿੱਚੋਂ ਅੱਜ ਇੱਕ ਹੋਰ ਵੱਡਾ ਪ੍ਰੋਗਰਾਮ ਵੱਡੀ ਸ਼ਤਾਬਦੀ ਦੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਸਾਰੀ ਸਮੁੱਚੀ ਟੀਮ ਜਿਹੜੀ ਆ, ਚਾਹੇ ਉਹ ਅਧਿਕਾਰੀ ਸਾਹਿਬਾਨ ਹੈ ਤੇ ਚਾਹੇ ਮੈਂਬਰ ਸਾਹਿਬਾਨ ਨੇ, ਵੱਡੇ ਪੱਧਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸੰਬੰਧਿਤ ਦੁਨੀਆ ਭਰ ਜਿੱਥੇ ਮਨਾਏ ਜਾ ਰਹੇ ਨੇ, ਇਸ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ ਉਸ ਸ਼ਤਾਬਦੀ ਨਾਲ ਸੰਬੰਧਿਤ ਸਮਾਗਮ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਵਿਸ਼ੇਸ਼ ਕਰਕੇ ਜਿਹੜਾ ਨਗਰ ਕੀਰਤਨ ਧੋਬੜੀ ਸਾਹਿਬ ਅਸਾਮ ਤੋਂ ਚੱਲਿਆ, ਜਿਹਨੇ ਕਿ ਦੇਸ਼ ਦੀਆਂ ਤੇਈ ਸਟੇਟਾਂ ਨੂੰ ਟੱਚ ਕਰਨਾ, ਉਹ ਨਗਰ ਕੀਰਤਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਰਿਹਾ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਾਗਮ ਆਯੋਜਿਤ ਕਰਦੀ ਹੈ, ਉੱਥੇ ਧੋਬੜੀ ਸਾਹਿਬ ਅਸਾਮ ਤੋਂ ਚੱਲਿਆ ਹੋਇਆ ਨਗਰ ਕੀਰਤਨ ਜਿਹੜਾ, ਉਹਨੇ ਇੱਕ ਵੱਖਰਾ ਜਿਹਾ ਸੰਦੇਸ਼ ਦਿੱਤਾ। ਇਹ ਗੱਲ ਬਹੁਤ ਵਿਚਾਰਨ ਵਿੱਚ ਆਈ ਹੈ, ਦੇਖਣ ਵਿੱਚ ਆਈ ਹੈ ਤੇ ਸਨਮਾਨਣ ਵਿੱਚ ਆਈ ਹੈ ਕਿ ਜਿੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਦੋ ਜਾਂ ਤਿੰਨ ਪਰਿਵਾਰ ਹੀ ਸਿੱਖ ਪਰਿਵਾਰ ਨੇ, ਬਾਕੀ ਸਾਰੇ ਉੱਥੋਂ ਦੇ ਵਸਨੀਕ ਵੱਖ ਧਰਮਾਂ ਦੇ ਲੋਕ ਉਸ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਚਲਾਉਂਦੇ ਨੇ। ਉੱਥੋਂ ਜਦੋਂ ਇਹ ਨਗਰ ਕੀਰਤਨ ਜਿਸ ਜਾਹੋ ਜਲਾਲ ਨਾਲ ਨਿਕਲਿਆ, ਬਹੁਤ ਵੱਡੇ ਪੱਧਰ ਤੇ ਸਨਮਾਨ ਹੋਇਆ। ਇਹ ਨਗਰ ਕੀਰਤਨ ਜਿਸ ਵੀ ਰਸਤੇ ਤੇ ਆਉਂਦਾ, ਉਸ ਰਸਤੇ ਦੇ ਵਿੱਚ ਚਾਹੇ ਹਿੰਦੂ ਹੋਣ ਚਾਹੇ ਮੁਸਲਮਾਨ ਹੋਣ, ਸਿੱਖ ਜਿਹੜੇ ਆ ਖਾਸ ਤੌਰ ਦੇ ਉੱਤੇ ਜਿਹੜੇ ਵੱਡੇ ਪੱਧਰ ਦੇ ਉੱਤੇ ਹਿੰਦੁਸਤਾਨ ਦੇ ਅੰਦਰ ਜਿਹੜੇ ਹੈ, ਜਿਹੜੇ ਕਿ ਗੁਰਦੁਆਰਾ ਸਾਹਿਬਾਨ ਤੇ ਹੋਰ ਸਿੱਖ ਸੰਸਥਾਵਾਂ ਦੇ ਤਹਿਤ ਸੇਵਾਵਾਂ ਕਰ ਰਹੇ ਨੇ, ਉਹ ਬਹੁਤ ਵੱਡੀ ਪੱਧਰ ਤੇ ਜੁੜੇ। ਜਿੱਥੇ ਉਹਨਾਂ ਦੇ ਅੰਦਰ ਇੱਕ ਖੁਸ਼ੀ ਦਾ ਪ੍ਰਗਟਾਵਾ ਹੋਇਆ, ਉੱਥੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਤਿਕਾਰ ਵੀ ਕੀਤਾ ਤੇ ਵਿਸ਼ਵਾਸ ਦਾ ਪ੍ਰਗਟਾਵਾ ਵੀ ਕੀਤਾ। ਇਹ ਇੱਕ ਲੜੀ ਬਣੀ, ਇੱਕ ਕੜੀ ਬਣੀ, ਜਿਹਦੇ ਨਾਲ ਦੇਸ਼ ਦੇ ਅੰਦਰ ਵਸਦੇ ਸਿੱਖ ਤੇ ਸਿੱਖ ਸੰਸਥਾਵਾਂ ਸ਼੍ਰੋਮਣੀ ਕਮੇਟੀ ਦੇ ਨਾਲ ਵੱਡੇ ਪੱਧਰ ਤੇ ਜੁੜੀਆਂ ਤੇ ਇਸ ਨਗਰ ਕੀਰਤਨ ਵਿੱਚ ਵੱਡਾ ਯੋਗਦਾਨ ਪਾ ਰਹੀਆਂ ਨੇ। ਮੈਂ ਦੇਖ ਰਿਹਾ ਕਿ ਸ਼੍ਰੋਮਣੀ ਕਮੇਟੀ ਦੇ ਇਸ ਉਪਰਾਲੇ ਨੂੰ ਵੱਖ-ਵੱਖ ਸਟੇਟਾਂ ਵਿੱਚ ਜਦੋਂ ਵੀ ਨਗਰ ਕੀਰਤਨ ਪਹੁੰਚਦਾ ਤਾਂ ਉੱਥੋਂ ਦੇ ਰਾਜਨੀਤਿਕ ਆਗੂ, ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਅਧਿਕਾਰੀ ਸਾਹਿਬਾਨ ਉਸ ਨਗਰ ਕੀਰਤਨ ਨੂੰ ਜਿਹੜਾ ਕਿ ਜੀ ਆਇਆਂ ਵੀ ਕਹਿੰਦੇ ਆ ਤੇ ਰਵਾਨਗੀ ਵੇਲੇ ਵੀ ਉੱਥੇ ਪਹੁੰਚਦੇ ਆ।
ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ, ਜੋ ਕਿ ਅੰਮ੍ਰਿਤਸਰ ਵਿਖੇ ਸਥਿਤ ਹੈ, ਉੱਥੇ ਹੁਣ ਭਾਈ ਸ਼ਾਲੋ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਖੰਡ ਪਾਠ ਦੀ ਆਰੰਭਤਾ ਕਰ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਟੋਭਾ ਭਾਈ ਸ਼ਾਲੋ, ਜਿਹੜਾ ਥੋੜੀ ਦੂਰ ਹੀ ਸਥਿਤ ਹੈ, ਭਾਈ ਸ਼ਾਲੋ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਜਨਮ ਦਿਹਾੜਾ ਚੌਦਾਂ ਅੱਸੂ ਸੋਲਾਂ ਸੌ ਗਿਆਰਾਂ ਬਿਕਰਮੀ ਮੁਤਾਬਕ ਉਨੱਤੀ ਸਤੰਬਰ ਪੰਦਰਾਂ ਸੌ ਚੁਤਾਲੀ ਈਸਵੀ ਨੂੰ ਮਾਲਵੇ ਦੇ ਖੇਤਰ ਪਿੰਡ ਧੇਲਾ ਕਾਂਗੜ ਪਿਤਾ ਦਿਆਲਾ ਜੀ ਮਾਤਾ ਸੁਖ ਦੇਵੀ ਜੀ ਦੀ ਕੁੱਖੋਂ ਹੋਇਆ। ਉਸ ਮੁਤਾਬਕ ਹਰ ਸਾਲ ਦਰਬਾਰ ਸਾਹਿਬ ਵੱਲੋਂ ਟੋਭਾ ਭਾਈ ਸ਼ਾਲੋ ਗੁਰਦੁਆਰਾ ਸਾਹਿਬ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਲਾਕੇ ਦੀਆਂ ਸੰਗਤਾਂ ਇਕੱਤਰ ਹੋ ਕੇ ਪੂਰੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੀਆਂ ਹਨ। ਭਾਈ ਸ਼ਾਲੋ ਜੀ ਦਾ ਮਿਲਾਪ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਹੁੰਦਾ ਹੈ। ਜਦੋਂ ਉਹਨਾਂ ਦਾ ਮਿਲਾਪ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਹੁੰਦਾ, ਉਹ ਆਣ ਕੇ ਇੱਥੇ ਜੁਟ ਜਾਂਦੇ ਨੇ। ਜੁਟਣ ਤੋਂ ਬਾਅਦ ਉਹ ਆਪਣੀ ਸੇਵਾ ਦੇ ਵਿੱਚ ਪੁੰਜ ਰਹਿੰਦੇ ਆ, ਸਿੱਖੀ ਦੇ ਵਿੱਚ ਪਰਪੱਕ ਹੁੰਦੇ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹਨਾਂ ਨੂੰ ਅਨੇਕਾਂ ਉਪਾਧੀਆਂ ਨਾਲ ਸਨਮਾਨਿਤ ਕੀਤਾ ਸੀਗਾ। ਇਸ ਤੋਂ ਬਾਅਦ ਇਹਨਾਂ ਦੇ ਮਾਤਾ ਪਿਤਾ ਜੀ ਜਿਹੜੇ ਆ ਉਹ ਮਜੀਠੇ ਦੇ ਖੇਤਰ ਵਿੱਚ ਚਲੇ ਜਾਂਦੇ, ਉੱਥੇ ਪਿੰਡ ਵਿੱਚ ਆਪਣਾ ਵਸੇਬਾ ਕਰਦੇ ਆ। ਭਾਈ ਸ਼ਾਲੋ ਜੀ ਇੱਥੇ ਹੀ ਰਹਿੰਦੇ ਆ। ਫਿਰ ਭਾਈ ਸ਼ਾਲੋ ਜੀ ਹੁਣਾਂ ਜਦੋਂ ਦਰ ਬਦਰ ਅੱਗੇ ਅੱਗੇ ਤੁਰੇ ਜਾਂਦੇ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਹਨਾਂ ਨੂੰ ਇਸ ਸ਼ਹਿਰ ਦੇ ਮੁੱਖ ਪ੍ਰਬੰਧਕ ਵਜੋਂ ਸੇਵਾ ਸੌਂਪਦੇ ਆ, ਜਿਹਦੇ ਵਿੱਚ ਇਹਨਾਂ ਨੇ ਬਵੰਜਾ ਬਵੰਜਾ ਜਾਤਾਂ ਦੇ ਕਿਰਤੀ ਵਪਾਰੀਆਂ ਨੂੰ ਵੀ ਇੱਥੇ ਵਸਾਉਣ ਦੇ ਵਿੱਚ ਪੂਰਨ ਸਹਿਯੋਗ ਕੀਤਾ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਕਿਰਤ ਨੂੰ ਵੇਖ ਕੇ ਗੁਰੂ ਸਾਹਿਬ ਨੇ ਇਹਨਾਂ ਨੂੰ ਅਨੇਕਾਂ ਵਰ ਦਿੱਤੇ। ਅੱਜ ਵੀ ਜਿਵੇਂ ਉੱਥੇ ਬਹੁਤ ਮਹੱਤਤਾ ਹੈ ਕਿ ਜਿਨ੍ਹਾਂ ਦੇ ਘਰੇ ਬੱਚਾ ਨਹੀਂ ਹੁੰਦਾ, ਪੁੱਤਰ ਦੀ ਦਾਤ ਨਹੀਂ ਬਖਸ਼ਿਸ਼ ਹੁੰਦੀ, ਉਹ ਇੱਥੇ ਆਣ ਕੇ ਇੱਕ ਪਾਥੀਆਂ ਦੀ ਸੇਵਾ ਲੈ ਕੇ ਆਉਂਦੇ ਆ ਤੇ ਗੁਰੂ ਘਰੋਂ ਪਾਥੀਆਂ ਦੀ ਸੇਵਾ ਦੀ ਬਖਸ਼ਿਸ਼ ਦੇ ਸਦਕਾ ਪੁੱਤਰ ਦੀ ਸੇਵਾ ਪਾ ਕੇ ਜਾਂਦੇ ਆ। ਇਹ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਇਸ ਸਿੱਖ ਦੇ ਉੱਤੇ ਕਿਰਪਾ ਦਾ ਮਿਹਰ ਭਰਿਆ ਹੱਥ ਰੱਖਿਆ ਸੀਗਾ। ਉਸ ਬਖਸ਼ਿਸ਼ ਸਦਕਾ ਅੱਜ ਵੀ ਇਹ ਸਾਰਾ ਵਰਤਾਰਾ ਜਿਉਂ ਦਾ ਤਿਉਂ ਵਰਤ ਰਿਹਾ ਹੈ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਹਰ ਪ੍ਰਾਣੀ ਟੋਭਾ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਨ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਗੁਰੂ ਨੂੰ ਸ਼ਰਧਾ ਫੁੱਲ ਭੇਟ ਕਰਨ, ਭਾਈ ਸ਼ਾਲੋ ਜੀ ਦੇ ਅਕੀਦੇ ਨੂੰ ਸਿਜਦਾ ਕਰਨ। ਇਹੀ ਕਹਿੰਦਾ ਹੋਇਆ ਸਾਰੀ ਸੰਗਤ ਨੂੰ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ, ਵੱਡੇ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਢਿੰਗੜਾ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਆਪੋ ਆਪਣੀ ਜ਼ਿੰਦਗੀ ਦੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਟੋਭਾ ਭਾਈ ਸ਼ਾਲੋ ਗੁਰਦੁਆਰਾ ਸਾਹਿਬ ਉਨੱਤੀ ਸਤੰਬਰ ਨੂੰ ਭੋਗ ਸਮੇਂ ਸਾਰਾ ਦਿਨ ਗੁਰਮਤਿ ਸਮਾਗਮ ਚੱਲਣੇ ਆ, ਉਹਨਾਂ ਸਮਾਗਮਾਂ ਵਿੱਚ ਆਪਣੀ ਸ਼ਮੂਲੀਅਤ ਕਰਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੁੱਸੀ ਬੰਨ੍ਹ ਨੂੰ ਪੱਕਾ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਪਹਿਲਾਂ ਵੀ ਇਸ ਬੰਨ੍ਹ ਨੂੰ ਪੂਰਾ ਕਰਨ ਦੇ ਲਈ ਸੇਵਾ ਕੀਤੀ ਗਈ ਸੀ। ਹੁਣ ਇੱਕ ਵਾਰ ਫੇਰ ਤੋਂ ਉਹਨਾਂ ਦੇ ਵੱਲੋਂ ਹੁਣ ਡੇਰਾ ਬਾਬਾ ਨਾਨਕ ਵਿਖੇ ਹੁਣ ਜਿਹੜਾ ਧੁੱਸੀ ਬੰਨ੍ਹ ਹੈ ਉਸ ਨੂੰ ਪੱਕਾ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਦਸ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਅੱਜ ਇਸ ਧਰਤੀ ਤੇ ਆਪਾਂ ਖੜੇ ਹਾਂ, ਇੱਥੋਂ ਚਾਰ ਕਿਲੋਮੀਟਰ ਤੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਹੈ। ਆ ਜਿਹੜੇ ਆ ਪਿੱਛਾਂ ਦੇਖਦੇ ਹਾਂ ਆਪਾਂ, ਇਹ ਧੁੱਸੀ ਦਾ ਬੰਨ੍ਹ ਜਿਹੜਾ ਤਕਰੀਬਨ ਆ ਜਿੱਥੇ ਖੜੇ ਆ, ਇਹ ਪੰਜਾਹ ਚਾਲੀ ਤੋਂ ਪੰਜਾਹ ਫੁੱਟ ਨੀਵਾਂ ਹੋ ਗਿਆ ਇੱਥੋਂ ਟੁੱਟ ਕੇ। ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ। ਤੇ ਮੈਂ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ। ਆਹ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ ਪੰਜ ਪੰਜ ਛੇ ਛੇ ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ। ਤੇ ਜਿਹੜਾ ਬੰਨ੍ਹ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ, ਪਰ ਫਿਰ ਵੀ ਆ ਇੰਨਾ ਜਿੰਨਾ ਆ ਜਿੱਥੇ ਆਪਾਂ ਖੜੇ ਆ ਹਲਾਰਾ ਥੱਲਿਓਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹ ਆ ਉਹਨਾਂ ਨੂੰ ਬੰਨ੍ਹਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ, ਪਰ ਅੱਜ ਮੈਂ ਉਚੇਚੇ ਤੌਰ ਤੇ ਪਹੁੰਚਿਆ। ਦਸ ਹਜ਼ਾਰ ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰਨ ਲਈ ਇਹ ਦਿੱਤਾ ਜਾਊਗਾ, ਇਹ ਬਗੈਰ ਕਿਸੇ ਭਿੰਨ ਭੇਦ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੱਕਿਆ ਸੀ, ਲੰਗਾਹ ਸਾਹਿਬ ਮੋਹਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ, ਕੁਛ ਇੱਥੋਂ ਵੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੱਗੇ ਹੋ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰਜ ਚੱਲਦੇ ਆ ਉੱਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਾਂ। ਸੋ ਅੱਜ ਇਹ ਇੱਥੇ ਇਹਨਾਂ ਨੂੰ ਦਸ ਹਜ਼ਾਰ ਲੀਟਰ ਡੀਜ਼ਲ ਜਿਹੜਾ ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ। ਉਸ ਤੋਂ ਬਾਅਦ ਫਿਰ ਫਸਲਾਂ ਦੀ ਜ਼ਮੀਨਾਂ ਦੀ ਸੁਧਾਈ ਕਰਨੀ ਆ, ਗਾਹਾਂ ਕਣਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ, ਉਹਨਾਂ ਲਈ ਵੀ ਡੀਜ਼ਲ ਮੁਹੱਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ, ਉਹ ਵੀ ਅਸੀਂ ਯਤਨ ਕੀਤਾ, ਪ੍ਰਤਾਪ ਦੀ ਡਿਊਟੀ ਲਾਈ ਆ ਜਨਰਲ ਸਕੱਤਰ ਹੋਣਾਂ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ ਚਾਰ ਹਜ਼ਾਰ ਕੁਆਂਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ। ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ, ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨ ਜੀ ਓਜ਼ ਆ, ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ। ਪਿਛਲੇ ਦਿਨੀ ਪੰਜ ਸੌ ਟਰੱਕ ਉਹਨਾਂ ਨੇ ਅਚਾਰ ਦਾ ਭੇਜਿਆ, ਆ ਫੌਗ ਵਾਲੀ ਮਸ਼ੀਨ ਪੰਜ ਸੌ ਭੇਜੀ ਆ। ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ, ਇਹ ਤੰਜ ਕੱਸਣ ਵਾਲੇ ਕਰਦੇ ਤਾਂ ਕੁਛ ਨਹੀਂ, ਸਿਰਫ ਤੰਜੇ ਕੱਸਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਮੁਹੱਈਆ ਕਰਾ ਰਹੀ ਆ। ਆਹ ਕਹਾ ਰਹੇ ਆ ਫੰਡੇ ਮੁਹੱਈਆ ਕਰਾ ਰਹੇ ਦਸ ਹਜ਼ਾਰ ਲੀਟਰ ਤੇਲ ਦਾ। ਪਰਸੋਂ ਇਕਤਾਲੀ ਹਜ਼ਾਰ ਲੀਟਰ ਤੇਲ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਦਾ ਬੰਨ੍ਹ ਆ, ਜੇ ਲਗਭਗ ਬੱਤੀ ਕਿਲੋਮੀਟਰ ਏਰੀਆ, ਉਹ ਵੀ ਉੱਥੇ ਇਕਤਾਲੀ ਹਜ਼ਾਰ ਲੀਟਰ ਤੇਲ ਦੇ ਕੇ ਆਏ ਆ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਭਾਵੇਂ ਵਸੀਲੇ ਥੋੜ੍ਹੇ ਆ, ਪਰ ਇਹ ਇੱਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਆ ਉਹ ਯੋਗਦਾਨ ਪਾਉਂਦੀ ਹੈ ਤੇ ਪੂਰਾ ਯੋਗਦਾਨ ਪਾਉਂਦੀ ਰਹੂ।
ਧਾਮੀ ਸਾਹਿਬ, ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜਥੇਬੰਦੀਆਂ ਰਹੀਆਂ, ਸਰਕਾਰ ਤੁਹਾਨੂੰ ਲੱਗਦਾ ਕਿ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ?
ਸਾਡਾ ਇੱਕ ਜੁੱਸਾ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਪਤਾ ਪੈਂਦੀ ਆ ਤੇ ਆਪਾਂ ਇੱਕ ਫੇਰ ਅਕਸਰ ਉਹ ਅਖਾਣ ਪੜ੍ਹਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ, ਸਰਕਾਰਾਂ ਤਾਂ ਸੁੱਤੀਆਂ ਰਹੀਆਂ, ਸੈਂਟਰ ਵਾਲੀ ਵੀ ਪੰਜਾਬ ਵਾਲੀ ਵੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ 'ਚ ਜੁਟ ਗਈ ਸੀ। ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ 'ਚ ਜੁਟ ਗਈਆਂ ਸੀ। ਸਰਕਾਰ ਤਾਂ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਵੀ ਪਛਾਣ ਹੋ ਗਈ, ਤਾਂ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ। ਪਰ ਇਹ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ। ਕੱਲ੍ਹ ਇੱਕ ਦਿਨ ਦਾ ਅਸੈਂਬਲੀ ਦਾ ਚੱਲਿਆ ਇਜਲਾਸ, ਉੱਥੇ ਜੋ ਮਿਹਨਤ ਕਹਿਣੀ ਹੋਏ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ।
ਧਾਮੀ ਸਾਹਿਬ, ਇੱਕ ਇਹ ਦੱਸੋ ਕਿ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ ਲਗਾਤਾਰ, ਉਹ ਸੇਵਾ ਤੁਹਾਨੂੰ ਲੱਗਦਾ ਨਹੀਂ ਹੁਣ ਸੇਵਾ ਨੂੰ ਕਿਸੇ ਤਰੀਕੇ ਨਾਲ, ਢੰਗ ਤਰੀਕੇ ਨਾਲ ਕੀਤਾ ਜਾਏ ਤਾਂ ਜ਼ਿਆਦਾ ਵਧੀਆ?
ਮੈਂ ਪੰਜਾਬ ਤੋਂ ਬਾਹਰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਮੈਨੂੰ ਟੈਲੀਫੋਨ ਤੇ ਵੀ ਸੰਪਰਕ ਕਰਦੀਆਂ, ਮੈਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਅਸੀਂ ਨੰਬਰ ਦਿੱਤੇ ਹੋ ਆ ਦੋ, ਵਿਦੇਸ਼ ਲਈ ਇੱਕ ਇੱਥੇ ਲਈ, ਕਿ ਤੁਸੀਂ ਮਾਇਆ ਆਪਣੀ ਸਫਲ ਕਰੋ। ਇਹ ਨਹੀਂ ਵੀ ਲੈ ਚੀਜ਼ਾਂ ਇਕੱਠੀਆਂ ਕਰਕੇ ਸੁੱਟ ਕੇ ਜਾਈਏ। ਜਿਹੜੇ ਜਿਹੜੇ ਜਿੱਥੇ ਜਿੱਥੇ ਕਿਸੇ ਨੂੰ ਲੋੜ ਆ ਉੱਥੇ ਉੱਥੇ ਪਾਈਏ। ਕਈਆਂ ਦੇ ਮਕਾਨ ਡਿੱਠ ਗਏ, ਉਹਦੇ 'ਚ ਆਪਣਾ ਯੋਗਦਾਨ ਪਾ ਦਿਓ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਨਗਰ ਕੀਰਤਨ ਵਿਖੇ ਚੇਨਈ ਤਮਿਲਨਾਡੂ ਜਾਂਦੇ ਹੋਏ ਉਸ ਵਿੱਚ ਸੰਗਤਾਂ ਦੇ ਵੱਲੋਂ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਗਈ।
ਸਾਡੀ ਇਹ ਚੇਨਈ ਦੀ ਸੰਗਤ ਦੀ ਤਰਫੋਂ ਇਹ ਜੇ ਨਗਰ ਕੀਰਤਨ ਆਸਾਮ ਤੋਂ ਚੱਲ ਕੇ ਆਇਆ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਸੌ ਪੰਜਾਹਵਾਂ ਸ਼ਹੀਦੀ ਜਿਹੜਾ ਸਾਲ ਹੈ, ਉਸ ਦੇ ਅਵਸਰ ਤੇ ਚੇਨਈ ਦੀ ਸੰਗਤ, ਸਾਡੀ ਇਹ ਖੁਸ਼ਕਿਸਮਤੀ ਹੈ ਕਿ ਅਸੀਂ ਇਸ ਵੇਲੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈ ਰਹੇ ਹਾਂ। ਸਾਰੀ ਸੰਗਤ ਸਾਰੀ ਜਿਹੜੀ ਹੈ ਕਾਫੀ ਦਿਨਾਂ ਤੋਂ ਇਸ ਇੰਤਜ਼ਾਰ ਹੀ ਸੀ ਕਿ ਗੁਰੂ ਦਾ ਕੀਰਤਨ ਇੱਥੇ ਆਵੇ ਤੇ ਅਸੀਂ ਇਸ ਵਿੱਚ ਭਾਗ ਲਈਏ। ਸਾਡੇ ਸਾਰਿਆਂ ਦਾ ਸਿਰ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਝੁਕ ਜਾਂਦਾ ਹੈ ਕਿ ਉਹਨਾਂ ਦੀ ਸ਼ਹੀਦੀ ਦੇ ਕਾਰਨ ਅਸੀਂ ਅੱਜ ਸਾਰੇ ਸਿੰਘ ਤੇ ਸਾਰਾ ਇਹ ਧਰਮ ਸਾਡਾ ਬਚਿਆ ਹੋਇਆ ਹੈ। ਅਸੀਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੋਟਾਨ ਕੋਟ ਨਮਸਕਾਰ ਕਰਦੇ ਹਾਂ।
ਬਿਲਕੁਲ, ਆਈਏਐਸ ਅਧਿਕਾਰੀ ਦੇ ਤੌਰ ਤੇ ਇੱਥੇ ਇਸ ਤਾਮਿਲਨਾਡੂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ ਤੇ ਇਹਨਾਂ ਦੇ ਵੱਲੋਂ ਇਸ ਨਗਰ ਕੀਰਤਨ ਦੇ ਕਾਫਲੇ ਦਾ ਬਹੁਤ ਵਧੀਆ ਢੰਗ ਦੇ ਨਾਲ ਸਵਾਗਤ ਕੀਤਾ ਗਿਆ। ਸੋ ਇਸ ਵਕਤ ਸਾਡੇ ਨਾਲ ਇੱਥੇ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਬਲਦੇਵ ਸਿੰਘ ਕਲਿਆਣ ਜੀ ਮੌਜੂਦ ਹੈ। ਬਲਦੇਵ ਸਿੰਘ ਜੀ, ਜਦੋਂ ਇਹ ਕਾਫਲਾ ਇੱਥੇ ਪਹੁੰਚਿਆ ਤਾਮਿਲਨਾਡੂ ਦੇ ਵਿੱਚ, ਇੱਥੋਂ ਸੰਗਤ ਦੇ ਵੱਲੋਂ ਬਹੁਤ ਸੋਹਣੇ ਢੰਗ ਨਾਲ ਸਵਾਗਤ ਕੀਤਾ ਗਿਆ। ਨਾਲ ਦੀ ਨਾਲ ਅਸੀਂ ਦੇਖ ਰਹੇ ਹਾਂ ਕਿ ਇੱਥੋਂ ਦੇ ਜਿਹੜੇ ਸਾਡੇ ਸਿੱਖ ਭਾਈ ਨੇ ਉਹ ਬੜੇ ਉੱਚੇ ਉੱਚੇ ਅਹੁਦਿਆਂ ਤੇ ਬੈਠੇ ਨੇ, ਬਹੁਤ ਵਧੀਆ ਢੰਗ ਨਾਲ ਸੇਵਾਵਾਂ ਨਿਭਾ ਰਹੇ, ਉਹ ਸਿੱਖੀ ਦੇ ਵਿੱਚ ਬਰਕਰਾਰ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਗਰ ਕੀਰਤਨ ਇੱਥੇ ਪਹੁੰਚਾ ਹੈ ਔਰ ਬੜੇ ਮਾਣ ਦੀ ਮੈਂ ਗੱਲ ਆ ਸਾਨੂੰ ਕਿ ਨਗਰ ਕੀਰਤਨ ਦੀ ਉਡੀਕ ਵਿੱਚ ਬੜੇ ਦਿਨਾਂ ਤੋਂ ਇੰਤਜ਼ਾਰ ਕਰ ਰਹੀ ਸੀ ਚੇਨਈ ਦੀ ਸਮੁੱਚੀ ਸੰਗਤ, ਔਰ ਜਿਵੇਂ ਇਹਨਾਂ ਨੇ ਸਤਿਕਾਰ ਸ਼ਰਧਾ ਦੇ ਨਾਲ ਨਗਰ ਕੀਰਤਨ ਨੂੰ ਰਿਸੀਵ ਕੀਤਾ ਔਰ ਜਿੰਨਾ ਇਹਨਾਂ ਨੇ ਸਵਾਗਤ ਸਾਨੂੰ ਮਾਣ ਬਖਸ਼ਿਆ ਵੀ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਔਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮੈਨੂੰ ਮਾਣ ਦੀ ਗੱਲ ਵੀ ਆ ਕਿ ਸਾਡੇ ਸਿੱਖ ਜਿਹੜੇ ਨੇ ਔਰ ਸਾਡਾ ਆਪਣਾ ਭਾਈਚਾਰਾ ਇੱਥੇ ਇਸ ਤਾਮਿਲਨਾਡੂ ਵਿੱਚ ਵੀ ਆਪਣੀ ਪੂਰੀ ਧਾਕ ਬਣਾ ਕੇ ਬੈਠਾ ਹੈ। ਸੋ ਵੱਡੀਆਂ ਵੱਡੇ ਅਹੁਦਿਆਂ ਤੇ ਸੰਗਤ ਵਿੱਚੋਂ ਅਫਸਰ ਸਾਹਿਬਾਨ, ਆਈ ਏ ਐਸ, ਤੇ ਇਹ ਮੈਂ ਸਮਝਦਾ ਵੀ ਪਰਮਾਤਮਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਤਰੱਕੀਆਂ ਬਖਸ਼ੇ। ਸੋ ਬਹੁਤ ਬਹੁਤ ਧੰਨਵਾਦ ਆ ਔਰ ਆਪਣੇ ਵੱਲੋਂ ਤੇ ਧਾਮੀ ਸਾਹਿਬ ਵੱਲੋਂ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ। ਮੇਰੇ ਨਾਲ ਭਾਈ ਰਾਮ ਰਾਮ ਸਿੰਘ ਜੀ ਬੰਬੇ ਵਾਲੇ ਐਸਜੀਪੀਸੀ ਮੈਂਬਰ ਔਰ ਮੇਰੇ ਨਾਲ ਸਕੱਤਰ ਸਾਹਿਬ ਤੇ ਬਹੁਤ ਸਾਰੀਆਂ ਜਿਹੜੀਆਂ ਹੈਗੇ ਨੇ ਸਾਡੇ ਅਧਿਕਾਰੀ, ਉਹ ਬਿਰਾਜਮਾਨ ਨੇ। ਗੁਰਮੇਲ ਸਿੰਘ ਜੀ ਪਚਾਸੀ ਵਾਲੇ, ਹਰਜੀਤ ਸਿੰਘ ਜੀ ਪ੍ਰਚਾਰਕ, ਭਾਈ ਜਗਦੇਵ ਸਿੰਘ ਜੀ ਹੈੱਡ ਗ੍ਰੰਥੀ, ਹੈੱਡ ਹੈੱਡ ਜਿਹੜੇ ਪ੍ਰਚਾਰਕ ਨੇ। ਔਰ ਮੈਂ ਸਮਝਦਾ ਵੀ ਇਹ ਬਹੁਤ ਮਾਣ ਦੀ ਗੱਲ ਆ ਸਾਨੂੰ ਕਿ ਸਾਰੇ ਹੀ ਅਸੀਂ ਬੜੀ ਆਪਣੇ ਆਪਣੇ ਥਾਂ ਬਹੁਤ ਵਧੀਆ ਡਿਊਟੀ ਨਿਭਾ ਰਹੇ ਹਾਂ। ਸੋ ਮੈਂ ਇੱਕ ਵਾਰੀ ਫੇਰ ਸਮੁੱਚੀ ਚੇਨਈ ਦੀ ਸਿੱਖ ਸੰਗਤ ਦਾ ਧੰਨਵਾਦ ਕਰਦਾ ਤੇ ਪ੍ਰਧਾਨ ਸਾਹਿਬ ਵੱਲੋਂ ਤਾਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਇਹਨਾਂ ਨੂੰ ਜੀ ਆਇਆਂ ਕਹਿਣਾ ਕਿ ਅਸੀਂ ਸਾਨੂੰ ਇਹਨਾਂ ਨੇ ਬੜਾ ਵੱਡਾ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇੱਥੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਰਾਮ ਸਿੰਘ ਜੀ ਬੰਬੇ ਵਾਲੇ, ਉਹ ਵੀ ਮੌਜੂਦ ਹੈ। ਸਰਦਾਰ ਰਾਮ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਕਿ ਤਮਿਲਨਾਡੂ ਦੇ ਵਿੱਚ ਇੱਥੇ ਆਪਾਂ ਬਹੁਤ ਦੂਰ ਬੈਠੇ ਹਾਂ ਪੰਜਾਬ ਤੋਂ, ਤੇ ਇੱਥੇ ਵੀ ਸਿੱਖੀ ਕਿਸ ਤਰ੍ਹਾਂ ਪ੍ਰਫੁੱਲਤ ਹੈ ਔਰ ਸਾਡੇ ਸਿੱਖ ਵੀਰ ਭਾਈ ਜਿਹੜੇ ਹੈ ਸਿੱਖਿਆ ਦੇ ਵਿੱਚ ਵੀ ਬੜੇ ਵਧੀਆ ਨੇ ਔਰ ਇੱਥੋਂ ਉੱਚ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ। ਜਿਵੇਂ ਹੁਣੇ ਆਪਾਂ ਹਰਮਿੰਦਰ ਸਿੰਘ ਨੂੰ ਮਿਲਿਆ, ਇਹ ਆਈ ਏ ਐਸ ਅਧਿਕਾਰੀ ਇੱਥੋਂ ਦੇ, ਕੀ ਕਹੋਗੇ ਇਹਨਾਂ ਸਾਰੇ ਬਾਰੇ?
ਆਪ ਜੀ ਦੇ ਦਰਸ਼ਕਾਂ ਨੂੰ ਭਾਈ ਕੁਲਵਿੰਦਰ ਸਿੰਘ ਤੁਹਾਨੂੰ ਗੁਰੂ ਭਰੀ ਪ੍ਰੇਮ ਭਰੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਅਸੀਂ ਚੇਨਈ ਦੇ ਗੁਰਦੁਆਰਾ ਸਾਹਿਬ ਵਿੱਚ ਅਸੀਂ ਪਹੁੰਚ ਰਹੇ ਹਾਂ। ਰਸਤੇ 'ਚ ਪੜਾਅ ਦਾ ਕਿ ਨਾ ਇੱਥੇ ਪਾਪੂਲਰ ਆਟੋਮੋਬਾਈਲ ਵਿੱਚ ਅਸੀਂ ਇੱਥੇ ਪੜਾਅ ਕੀਤਾ। ਲੰਗਰ ਦਾ ਪ੍ਰਸ਼ਾਦੇ ਦਾ ਸੰਗਤਾਂ ਵਾਸਤੇ ਇੰਤਜ਼ਾਮ ਕੀਤਾ ਗਿਆ। ਪੂਰੀ ਕਮੇਟੀ ਇੱਥੇ ਹਾਜ਼ਰ ਹੈ। ਪ੍ਰਧਾਨ ਸਾਹਿਬ ਥੋੜੀ ਸਿਹਤ ਦੇ ਰੁਝੇਵੇਂ ਕਰਕੇ ਇੱਥੇ ਨਹੀਂ ਪਹੁੰਚ ਸਕੇ, ਉਹ ਸਵੇਰੇ ਸੰਗਤਾਂ ਦੇ ਦਰਸ਼ਨ ਕਰਨਗੇ। ਸੈਕਟਰੀ ਸਾਹਿਬ, ਪੂਰੀ ਕਮੇਟੀ ਸਾਡੇ ਨਾਲ ਹੈ। ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਇੱਥੇ ਲੰਗਰ ਦੇ, ਰਿਹਾਇਸ਼ ਦੇ, ਤੇ ਇੱਥੇ ਦਸ ਕਿਲੋਮੀਟਰ ਦੂਰ ਇਹ ਪੂਰੇ ਨਗਰ ਕੀਰਤਨ ਨੂੰ ਰਿਸੀਵ ਕਰਨ ਵਾਸਤੇ ਸਾਰੀ ਸਾਧ ਸੰਗਤ ਨੂੰ ਆਪਣੇ ਨਾਲ ਲੈ ਕੇ ਇੱਥੇ ਪਹੁੰਚੇ ਨੇ। ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ, ਆਪਣੇ ਸਾਡੇ ਧਰਮ ਪ੍ਰਚਾਰ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਵੱਲੋਂ ਇੱਥੇ ਦੀ ਸੰਪੂਰਨ ਕਮੇਟੀ, ਸਾਰੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ ਕਿ ਜਿਨ੍ਹਾਂ ਨੇ ਇੰਨੇ ਸੁੰਦਰ ਗੁਰੂ ਸਾਹਿਬ ਜੀ ਦੇ ਸਵਾਗਤ ਕੀਤੇ ਨੇ। ਤੇ ਸਾਡਾ ਜਿਹੜਾ ਨੇਚਾ ਹੈ, ਸਾਡਾ ਜਿਹੜਾ ਮਿਸ਼ਨ ਹੈ, ਗੁਰੂ ਤੇਗ ਬਹਾਦਰ ਸਤਵੇਂ ਗੁਰੂ ਜੀ ਦਾ ਜਿਹੜਾ ਸ਼ਹੀਦੀ ਸ਼ਹਾਦਤ ਦਿਹਾੜਾ ਸਾਢੇ ਤਿੰਨ ਸੌ ਸਾਲਾਂ ਅਸੀਂ ਮਨਾ ਰਹੇ ਹਾਂ। ਘਰ ਘਰ ਤੱਕ ਇਹਦਾ ਸੰਦੇਸ਼ ਜਾਵੇ, ਗੁਰੂ ਸਾਹਿਬ ਜੀ ਦੀ ਸ਼ਹਾਦਤ, ਉਹਨਾਂ ਦੇ ਤਿੰਨ ਅਨਿੰਦ ਸਿੱਖਾਂ ਦੀ ਸ਼ਹਾਦਤ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਕਿਹੜੇ ਕੰਡੀਸ਼ਨਾਂ 'ਚ ਹੋਈ, ਕਿਉਂ ਹੋਈ। ਇਹ ਜਿਹੜੇ ਗੁਰੂ ਸਾਹਿਬ ਜੀ ਦਾ ਜਿਹੜਾ ਸੰਦੇਸ਼ ਹੈ ਸਾਂਝੀਵਾਲਤਾ ਦਾ, ਜਿਹੜਾ ਮਾਨਵਤਾ ਦੇ ਦੇ ਹੱਕ ਦੇ ਵਿੱਚ ਜਿਹੜਾ ਗੁਰੂ ਸਾਹਿਬ ਨੇ ਨਾਅਰਾ ਲਾਇਆ ਤੇ ਆਪਣੀ ਸ਼ਹਾਦਤ ਦਿੱਤੀ, ਤਿਲਕ ਜੰਜੂ ਦਾ ਰਾਖਾ ਪ੍ਰਭ ਤਾਈਂ, ਇਹ ਗੁਰੂ ਸਾਹਿਬ ਨੇ ਜਿਹੜੀ ਹਿੰਦੂ ਧਰਮ ਦੀ ਰੱਖਿਆ ਕੀਤੀ। ਇਹ ਅਸੀਂ ਸਾਰੇ ਜਿਹੜੇ ਤਬਕੇ ਹਨ, ਸਾਰੇ ਧਰਮਾਂ ਹਨ, ਸਾਰਿਆਂ ਦੇ ਵੱਲ ਇਹ ਜਿਹੜਾ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਸੰਦੇਸ਼ ਅਸੀਂ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਜਿਹੜੇ ਲਿਟਰੇਚਰ ਅਸੀਂ ਤਿਆਰ ਕੀਤੇ ਹਨ, ਉਹ ਵੀ ਸਾਧ ਸੰਗਤ ਦੇ ਵਿੱਚ, ਹਿੰਦੀ ਦੇ ਵਿੱਚ, ਅੰਗਰੇਜ਼ੀ ਵਿੱਚ ਤੇ ਕਈ ਲੋਕਲ ਲੈਂਗੁਏਜ ਦੇ ਵਿੱਚ ਵੀ ਵੰਡੇ ਜਾ ਰਹੇ ਹਨ। ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਗੁਰੂ ਸਾਹਿਬ ਦਾ ਸੰਦੇਹਾ ਸੁਨੇਹਾ ਜਿਹੜਾ ਘਰ ਘਰ ਪਹੁੰਚਾਉਣਾ ਹੈ, ਸ਼ਹਾਦਤ ਘਰ ਘਰ ਪਹੁੰਚਾਉਣ ਦੀ ਆਪਾਂ ਸਾਰਿਆਂ ਨੇ ਮਿਲ ਕੇ ਇਹ ਇਹ ਕੋਸ਼ਿਸ਼ ਕਰਨੀ ਹੈ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਹੋਈਆਂ, ਖਿਮਾ ਦੀ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਮੀ ਦੇ ਮੌਕੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋਈਆਂ ਅਤੇ ਇਸੇ ਮੌਕੇ ਗੁਰਦੁਆਰੇ ਵਿਖੇ ਇੱਕ ਸੰਸਥਾ ਦੇ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਦੀ ਜਾਣਕਾਰੀ ਖੁਦ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਚਮੀ ਦੇ ਦਿਹਾੜੇ ਤੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਬੇਅੰਤ ਸੰਗਤਾਂ ਹੀ ਗੁਰੂ ਘਰ ਨਤਮਸਤਕ ਹੋ ਕੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸਾਰੀ ਸੰਗਤ ਨੂੰ ਸਨਿਮਰ ਬੇਨਤੀ ਹੈ ਕਿ ਆਪ ਜੀ ਜਿਨ੍ਹਾਂ ਨੇ ਹਜੇ ਤੱਕ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਵਿੱਤਰ ਦਿਹਾੜੇ 'ਤੇ ਆਪਣੀਆਂ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲ ਕਰੋ ਜੀ, ਗੁਰੂ ਵਾਲੇ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਿੰਘ ਸਭਾ ਬੈਂਗਲੌਰ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ ਗਿਆ ਅਤੇ ਖੁਦ ਉਹਨਾਂ ਦੇ ਵੱਲੋਂ ਵਿਚਾਰ ਜਿਹੜੇ ਆ ਉਹ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਹਰਮਿੰਦਰ ਸਿੰਘ, ਜਨਰਲ ਸਕੱਤਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਲਸੂਰ ਬੈਂਗਲੌਰ ਅੱਠ ਅਤੇ ਪ੍ਰਧਾਨ ਸਾਹਿਬ ਸਾਹਿਬ ਪ੍ਰਿਤਪਾਲ ਸਿੰਘ ਜੀ ਭਾਟੀਆ, ਗੁਰਦੁਆਰਾ ਗੁਰੂ ਸਿੰਘ ਸਭਾ ਅਲਸੂਰ ਬੈਂਗਲੌਰ ਅੱਠ ਵੱਲੋਂ, ਸਾਰੀ ਕਮੇਟੀ ਵੱਲੋਂ, ਕਰਨਾਟਕਾ ਦੀਆਂ ਸੰਗਤਾਂ ਵੱਲੋਂ, ਬੰਗਲੌਰ ਦੀਆਂ ਸਿੱਖ ਸੰਗਤਾਂ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਅਤੇ ਹੋਰ ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਸਾਬਕਾ ਪ੍ਰਧਾਨ ਜਸਵੀਰ ਸਿੰਘ ਢੋਡੀ ਦੀ ਬੇਨਤੀ ਨੂੰ ਕਬੂਲ ਕੀਤਾ ਤੇ ਨਗਰ ਦੇ ਯਾਤਰਾ ਇੱਥੇ ਲੈ ਕੇ ਆਏ। ਅਸੀਂ ਉਸ ਲਈ ਸਾਰੀਆਂ ਸੰਗਤਾਂ ਦਾ, ਉਹਨਾਂ ਦਾ ਅਤੇ ਹੋਰ ਜਿਹੜੇ ਵੀਰ ਇਸ ਸਹਿਯੋਗ ਕਰ ਰਹੇ ਹਨ, ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ ਟੋਡੀ, ਸਾਬਕਾ ਪ੍ਰਧਾਨ, ਸ੍ਰੀ ਗੁਰੂ ਸਿੰਘ ਸਭਾ ਅਲਸੂਰ ਬੈਂਗਲੌਰ। ਕੁਝ ਮਹੀਨੇ ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਦੇ ਸਾਥੀ ਆਏ ਸਨ। ਸਾਡੇ ਗੁਰਦੁਆਰਾ 'ਚ ਪ੍ਰੋਗਰਾਮ ਸੀ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਜੀ ਦੀ। ਉਸ ਦਰਮਿਆਨ ਉਹਨਾਂ ਨੇ ਕਿਹਾ ਸੀ ਸਾਨੂੰ ਕਿ ਈਸਟ ਇੰਡੀਆ ਔਰ ਨਾਰਥ ਇੰਡੀਆ ਇੱਕ ਸ਼ਹੀਦੀ ਨਗਰ ਕੀਰਤਨ ਕੱਢ ਰਹੇ ਹਾਂ, ਜੋ ਪਟਨਾ ਸਾਹਿਬ ਤੱਕ ਆਏਗਾ।
ਸੰਗਤਾਂ ਵੱਲੋਂ ਅਸੀਂ ਬੇਨਤੀ ਕੀਤੀ ਕਿਉਂ ਨਾ ਤੁਸੀਂ ਸਾਊਥ ਔਰ ਵੈਸਟ ਵਿੱਚ ਹੀ ਇਹ ਨਗਰ ਕੀਰਤਨ ਤੁਸੀਂ ਆਰੰਭ ਕਰੋ, ਸਾਨੂੰ ਸਾਰਾ ਇਹਨੂੰ ਇਕੱਠਾ ਕਰੋ। ਇਹ ਉਹਨਾਂ ਦਾ ਬੜਾ ਬੜਾ ਵਧੀਆ ਹੈ ਕਿ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ। ਉਹ ਅੱਜ ਪੂਰੇ ਇੰਡੀਆ 'ਚ ਇਹ ਨਗਰ ਕੀਰਤਨ ਚਾਹੀਦੀ ਕਿ ਜਾ ਰਿਹਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ। ਆਪ ਦੇਖ ਰਹੇ ਹੋ ਕਿ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਕਿਤਨੀ ਸੰਗਤ ਜੁੜੀ ਹੈ। ਇਹ ਜਿਹੇ ਮੌਕੇ ਸਾਨੂੰ ਸਿੱਖ ਕੌਮ ਨੂੰ ਜੋੜਨ ਵਾਸਤੇ ਬੜੇ ਅੱਛੇ ਮੌਕੇ ਹਨ। ਨਾਲ ਹੀ ਅਸੀਂ ਪੂਰੀ ਦੁਨੀਆ ਨੂੰ, ਭਾਰਤ ਨੂੰ ਦੱਸਿਆ ਕਿ ਕੀ ਸਾਡੇ ਗੁਰੂਆਂ ਨੇ ਕੁਰਬਾਨੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।